ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਡਿਪਟੀ ਡੀਓ ਐਜੂਕੇਸ਼ਨ ਸੰਗਰੂਰ, ਪਿੰਡ ਮੌੜਾਂ ਦੇ ਸਰਪੰਚ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ, ਪੀਤੂ ਚੇਅਰਮੈਨ ਇੰਪਰੂਵਮੈਂਟ ਟਰਸਟ ਸੰਗਰੂਰ ਜੀ, Jasvir Kaur Shergill, chairman market committee Dirba, ਔਰ ਸਾਰੀਆਂ ਹੀ ਮੌਜੂਦ ਸ਼ਖਸੀਅਤਾਂ ਜਿਹੜੀਆਂ ਅੱਜ ਦੇ ਇਸ ਫੰਕਸ਼ਨ ਨੂੰ ਦੇ ਵਿੱਚ ਆਈਆਂ ਨੇ, ਔਰ ਖਾਸ ਕਰਕੇ ਸਾਰੇ ਬੱਚਿਆਂ ਦੇ ਪੇਰੈਂਟਸ, ਮਾਤਾ ਪਿਤਾ ਔਰ ਮੇਰੇ ਬਹੁਤ ਹੀ ਪਿਆਰੇ ਬੱਚੇ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਪ੍ਰਿੰਸੀਪਲ ਸਾਹਿਬਾਨ ਨੇ ਦੱਸਿਆ ਕਿ ਸਕੂਲ ਦੇ ਅੰਦਰ ਕਿੰਨੇ ਕੰਮ ਜਿਹੜੇ ਨੇਗੇ ਉਹ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਹੋਏ ਨੇ, ਕਿਉਂਕਿ punjab ਦੇ ਅੰਦਰ ਵੀਹ ਸੌ ਬਾਈ ਚ ਜਦੋਂ ਆਮ ਆਦਮੀ ਪਾਰਟੀ punjab 'ਚ ਇਲੈਕਸ਼ਨ ਲੜ ਰਹੇ ਸੀ ਤਾਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬੀਆਂ ਨੂੰ ਇੱਕ ਸੁਨੇਹਾ ਦਿੱਤਾ ਸੀ, punjab ਦੇ ਲੋਕਾਂ ਨੂੰ ਸੁਨੇਹਾ ਦਿੱਤਾ ਸੀ ਕਿ ਜੋ ਸਿੱਖਿਆ ਦਾ ਮਾਡਲ ਅਸੀਂ ਦਿੱਲੀ 'ਚ ਪੈਦਾ ਕੀਤਾਗਾ, ਜੋ ਦਿੱਲੀ ਜਿਹੜਾ ਅਸੀਂ ਸਿੱਖਿਆ ਦਾ ਮਾਡਲ ਬਣਾਇਆਗਾ, ਜੋ ਮਨੀਸ਼ ਸਿਸੋਦੀਆ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਅੰਦਰ ਇਸ ਸਿੱਖਿਆ ਦਾ ਮਾਡਲ ਪੈਦਾ ਕੀਤਾਗਾ, ਉਹੀ ਮਾਡਲ ਜਿਹੜਾ ਅਸੀਂ punjab 'ਚ ਲਾਗੂ ਕਰਾਂਗੇ। ਇਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਔਰ punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਜਿਤਾ ਕੇ ਇੱਕ ਭਾਰੀ ਬਹੁਮਤ ਦਿੱਤਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ। ਸ਼ੁਰੂ ਤੋਂ ਲੈ ਕੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ punjab ਦਾ ਵਿੱਤ ਮੰਤਰੀ ਬਣਾਇਆ, punjab ਦਾ ਖਜ਼ਾਨਾ ਮੰਤਰੀ ਬਣਾਇਆ ਔਰ ਲਗਾਤਾਰ ਖਜ਼ਾਨਾ ਜਿਹੜਾ ਉਹ ਕੱਲੇ ਦਿੜਬੇ ਵਾਲਿਆਂ ਨਹੀਂ, ਪੂਰੇ punjab ਵੱਲ ਲਗਾਤਾਰ ਜਿਹੜਾ ਪੈਸੇ ਆ ਰਹੇ ਨੇ। ਪਿਛਲੇ ਲਗਭਗ ਤਿੰਨਾਂ ਸਾਲਾਂ 'ਚ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਸੀ ਜਾਂ ਸਾਡੇ ਸਕੂਲ ਦੇ ਮੁਖੀ ਸੀ ਜਾਂ ਅੱਜ ਵੀ ਨੇ ਜਿਹੜੇ, ਉਹਨਾਂ ਨੂੰ ਵੱਡੇ ਪੱਧਰ ਤੇ ਗ੍ਰਾਂਟਾਂ ਜਿਹੜੀਆਂ ਮੈਂ ਸਭ ਤੋਂ ਪਹਿਲਾਂ ਸਕੂਲਾਂ 'ਚ ਭੇਜੀਆਂ। ਐਜੂਕੇਸ਼ਨ ਦੇ ਖੇਤਰ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਦਿੜਬੇ 'ਚ ਹੋਇਆ, ਸਭ ਤੋਂ ਵੱਧ ਕਮਰੇ ਬਣੇ, ਲੈਬਸ ਬਣੀਆਂ, ਲਾਇਬ੍ਰੇਰੀਆਂ ਬਣੀਆਂ। ਸੋ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਜੇਈ ਦਾ ਇਮਤਿਹਾਨ ਜੇਈ ਦਾ ਇਮਤਿਹਾਨ ਪਾਸ ਕਰਕੇ ਅੱਜ punjab ਦੇ ਅੰਦਰ ਆਪਣੀ ਹਾਇਰ ਐਜੂਕੇਸ਼ਨ ਲੈ ਰਹੇ ਨੇ। ਬਿਜ਼ਨਸ ਬਲਾਸਟਰ ਇੱਕ ਅਸੀਂ, ਮੈਨੂੰ ਹੁਣੇ ਡਿਪਟੀ ਡੀਓ ਸਾਹਿਬ ਮੇਰੇ ਨਾਲ ਗੱਲ ਕਰ ਰਹੇ ਸੀ ਕਿ ਬਿਜ਼ਨਸ ਬਲਾਸਟਰ ਜਿਹੜਾ ਸ਼ੁਰੂ ਕੀਤਾ, ਇਹਦੇ ਨਾਲ ਬੱਚਿਆਂ ਦੇ ਅੰਦਰ ਬਿਜ਼ਨਸ ਕਰਨ ਦੀ ਤਾਂਘ ਪੈਦਾ ਹੁੰਦੀ ਆ, ਬਿਜ਼ਨਸ ਕਰਨ ਦੀ ਇੱਛਾ ਜਿਹੜੀ ਆ ਉਹ punjab 'ਚ ਪੈਦਾ ਹੋਈ ਆ। ਅਸੀਂ ਪਲੱਸ ਵਨ ਤੇ ਪਲੱਸ ਟੂ ਦੇ ਬੱਚਿਆਂ ਨੂੰ ਸੀਡ ਮਨੀ ਯਾਨੀ ਦੋ ਹਜ਼ਾਰ ਰੁਪਈਆ ਪ੍ਰਤੀ ਬੱਚਾ ਦਿੰਨੇ ਆ ਔਰ ਦੋ ਹਜ਼ਾਰ ਰੁਪਈਏ ਨਾਲ ਬੱਚਾ ਜਿਹੜਾ ਬਿਜ਼ਨਸ ਕਰਕੇ ਆਉਂਦਾਗਾ, ਜਦੋਂ ਬਿਜ਼ਨਸ ਕਰਕੇ ਆਉਂਦਾਗਾ ਤਾਂ ਬੱਚੇ ਦੇ ਅੰਦਰ ਬਿਜ਼ਨਸ ਦੀ ਸਕਿੱਲ ਆ ਉਹ ਪੈਦਾ ਹੁੰਦੀ ਆ। ਕਿਉਂਕਿ ਪੜ੍ਹਾਈ ਦਾ ਮਤਲਬ ਇਕੱਲਾ ਇਹ ਨਹੀਂ ਕਿ ਸਰਕਾਰੀ ਨੌਕਰੀਆਂ, ਪੜ੍ਹਾਈ ਦਾ ਮਤਲਬ ਆ ਕਿ ਤੁਸੀਂ ਚਾਹੇ ਐਗਰੀਕਲਚਰ ਖੇਤਰ ਦੇ ਅੰਦਰ ਜਾਓ, ਚਾਹੇ ਬਿਜ਼ਨਸ ਦੇ ਖੇਤਰ ਦੇ ਅੰਦਰ ਜਾਓ ਜਾਂ ਕਿਸੇ ਹੋਰ ਸਰਵਿਸ ਦੇ ਖੇਤਰ ਦੇ ਅੰਦਰ ਜਾਓ, ਉੱਥੇ ਜਾ ਕੇ ਆਪਣੀ ਡਿਊਟੀ ਜਿਹੜੀ ਆ ਨਿਪੁੰਨਤਾ ਦੇ ਨਾਲ ਬੜੇ ਅੱਛੇ ਤਰੀਕੇ ਨਾਲ ਨਿਭਾਓ। ਸੋ ਉਹਦੇ ਲਈ ਸਰਕਾਰ ਲਗਾਤਾਰ ਲੱਗੀ ਆ। ਮੈਂ ਜੇ ਗੱਲ ਕਰਾਂ ਥੋੜ੍ਹਾ ਜਿਹਾ ਪਿਛੋਕੜ 'ਚ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਸ ਤੋਂ ਪਹਿਲਾਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ, ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਬਹੁਤ ਸਾਰੇ ਅਧਿਆਪਕ ਜਿਹੜੇ ਨੇਗੇ ਮੇਰੇ ਇਸ ਗੱਲ ਦੇ ਸਾਰਥੀ ਨੇ, ਮੇਰੇ ਇਸ ਗੱਲ ਦੇ ਗਵਾਹ ਨੇ ਕਿ ਅਸੀਂ ਲਗਭਗ ਬਾਰਾਂ ਹਜ਼ਾਰ ਅੱਠ ਸੌ ਦੇ ਕਰੀਬ ਟੀਚਰਾਂ ਨੂੰ ਪੱਕੇ ਕਰਕੇ, ਬਾਰਾਂ ਹਜ਼ਾਰ ਅੱਠ ਸੌ ਅਧਿਆਪਕਾਂ ਨੂੰ ਪੱਕੇ ਕਰਕੇ ਉਹਨਾਂ ਦੀ ਨਿਗੂਣੀ ਤਨਖਾਹ ਜਿਹੜੀ ਛੇ ਹਜ਼ਾਰ ਤਨਖਾਹ ਹੁੰਦੀ ਸੀ ਉਹਨੂੰ ਪੱਚੀ ਹਜ਼ਾਰ, ਉਹਨੂੰ ਅਠਾਈ ਹਜ਼ਾਰ ਕੀਤਾ ਗਿਆ, ਯਾਨੀ ਪੰਜ ਤੋਂ ਲੈ ਕੇ ਛੇ ਗੁਣਾ ਵਾਧਾ ਪਹਿਲੀ ਵਾਰ ਮੈਂ ਸਮਝਦਾ ਅਧਿਆਪਕਾਂ ਦੀਆਂ ਤਨਖਾਹਾਂ ਦੇ ਵਿੱਚ, ਖਾਸ ਕਰਕੇ ਜਿਹੜੇ ਕੱਚੇ ਅਧਿਆਪਕ ਸੀ ਉਹਨਾਂ 'ਚ ਹੋਇਆ ਗਿਆ। ਇਹ ਬਹੁਤ ਵੱਡਾ ਕ੍ਰਾਂਤੀਕਾਰੀ ਸਟੈਪ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਚੁੱਕਿਆ। ਹੁਣ ਤੱਕ ਤਿੰਨਾਂ ਸਾਲਾਂ 'ਚ ਵੀਹ ਹਜ਼ਾਰ ਤੋਂ ਵੱਧ ਅਧਿਆਪਕ ਜਿਹੜੇ ਨੇਗੇ ਉਹ ਅਸੀਂ ਸਰਕਾਰੀ ਸਕੂਲਾਂ 'ਚ ਭਰਤੀ ਕੀਤੇ ਨੇਗੇ, ਸਰਕਾਰੀ ਸਕੂਲਾਂ 'ਚ ਰਿਕਰੂਟ ਕੀਤੇ ਨੇਗੇ। ਸੋ ਇਹੀ ਕਾਰਨ ਆ ਕਿ ਅੱਜ ਪੰਜਾਬ ਦੇ ਅੰਦਰ ਐਜੂਕੇਸ਼ਨ 'ਚ ਰਿਜ਼ਲਟ ਜਿਹੜੇ ਨੇ ਉਹ ਨਤੀਜੇ ਬਦਲ ਰਹੇ ਨੇ। ਅੱਜ ਸਾਡੇ ਬੱਚੇ ਬੱਚੀਆਂ ਜਿਹੜੀਆਂ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਪਰਫਾਰਮ ਕਰ ਰਹੇ ਨੇ। ਜਿਵੇਂ ਪ੍ਰਿੰਸੀਪਲ ਸਾਹਿਬ ਆਮ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਬੱਚੇ ਇਸਰੋ ਦੇ ਅੰਦਰ, ਆਈਆਈਟੀ ਦੇ ਅੰਦਰ, ਵੱਡੀਆਂ ਇੰਸਟੀਟਿਊਸ਼ਨਾਂ ਦੇ ਅੰਦਰ ਜਾ ਕੇ ਆਪਣਾ ਤਜਰਬਾ ਹਾਸਲ ਕਰ ਰਹੇ ਨੇ। ਉਸੇ ਤਰੀਕੇ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਅਧਿਆਪਕ ਕੋਈ ਸਿੰਗਾਪੁਰ ਜਾ ਕੇ ਆਇਆ, ਕੋਈ ਫਿਨਲੈਂਡ ਜਾ ਕੇ ਆਇਆ, ਕੋਈ ਆਈਆਈਟੀ ਅਹਿਮਦਾਬਾਦ ਜਾ ਕੇ ਆਇਆ, ਕੋਈ ਹੋਰ ਇੰਸਟੀਟਿਊਸ਼ਨਾਂ ਜਾ ਕੇ ਆਇਆ, ਜਿੱਥੇ ਜਾ ਕੇ ਉਹਨਾਂ ਨੇ ਅੱਛੀ ਕੁਆਲਿਟੀ ਦੀ ਜਿਹੜੀ ਆ ਟ੍ਰੇਨਿੰਗ ਲਈ ਆ। ਟ੍ਰੇਨਿੰਗ ਲੈਣ ਦਾ ਮਕਸਦ ਇਹ ਆ ਕਿ ਅਸੀਂ ਆਪਣੇ ਅਧਿਆਪਕਾਂ ਨੂੰ, ਸਾਡੇ ਅਧਿਆਪਕ ਸਾਹਿਬਾਨ ਨੂੰ ਵੀ ਸਮੇਂ ਦੇ ਹਾਣੀ ਬਣਾ ਰਹੇ ਹਾਂ, ਉਹਨਾਂ ਨੂੰ ਵੀ ਅੱਛੀ ਜਿਹੜੀ ਹੈ ਟ੍ਰੇਨਿੰਗ ਦੇ ਰਹੇ ਹਾਂ ਤਾਂ ਕਿ ਉਹ ਸਾਡੇ ਬੱਚਿਆਂ ਨੂੰ ਅੱਛੇ ਤਰੀਕੇ ਦੇ ਨਾਲ ਆ ਕੇ ਪੜ੍ਹਾ ਸਕਣ। ਇਹ ਵੱਡੇ ਕੰਮ ਨੇ ਜਿਹੜੇ ਉਹ ਅਸੀਂ ਐਜੂਕੇਸ਼ਨ ਦੇ ਖੇਤਰ ਦੇ ਅੰਦਰ ਕੀਤੇ ਨੇ। ਮੇਰੇ ਯਾਦ ਆ ਜਦੋਂ ਪਹਿਲਾ ਬਜਟ ਵੀਹ ਸੌ ਬਾਈ ਚ ਪੰਜਾਬ ਵਿਧਾਨ ਸਭਾ ਦੇ ਅੰਦਰ ਪਹਿਲਾ ਬਜਟ ਮੇਰੇ ਵੱਲੋਂ ਪੇਸ਼ ਕੀਤਾ ਗਿਆ ਤਾਂ ਸਤਵੰਜਾ ਫੀਸਦੀ ਬਜਟ ਦਾ ਵੱਡਾ ਹਿੱਸਾ, ਸਤਵੰਜਾ ਫੀਸਦੀ ਪੈਸੇ ਜਿਹੜੇ ਨੇ ਉਹ ਕੱਲੇ ਸਿੱਖਿਆ ਦੇ ਖੇਤਰ 'ਚ ਰੱਖੇ ਗਏ, ਜਿਹਦੇ ਰਿਜ਼ਲਟ ਜਿਹੜੇ ਨੇ ਅੱਜ ਦਿਖਾਈ ਦਿੰਦੇ ਨੇਗੇ। ਵੀਹ ਸੌ ਬਾਈ 'ਚ ਜਿਹੜਾ ਸਤਵੰਜਾ ਫੀਸਦੀ ਪੈਸਾ ਰੱਖਿਆ, ਸੰਤਾਲੀ ਫੀਸਦੀ ਪੈਸਾ ਜਿਹੜਾ ਮੈਡੀਕਲ ਮੈਡੀਕਲ ਐਜੂਕੇਸ਼ਨ ਦੇ ਅੰਦਰ ਰੱਖਿਆ, ਇਹ ਸਾਰੇ ਇਸੇ ਗੱਲ ਕਰਕੇ ਅਸੀਂ ਪੈਸੇ ਦਿੱਤੇ ਤਾਂ ਕਿ ਸਾਡੀ ਜਿਹੜੀ ਐਜੂਕੇਸ਼ਨ ਆ ਉਹ ਵਰਲਡ ਕਲਾਸ ਦੀ ਹੋ ਸਕੇ। ਪੰਜਾਬ ਜਿਹੜਾ ਦੁਨੀਆ ਦੇ ਅੰਦਰ ਪੰਜਾਬੀ ਜਾਣੇ ਜਾਂਦੇ ਨੇ ਕਿ ਹਰੇਕ ਕੋਨੇ-ਕੋਨੇ ਜਾਂਦੇ ਨੇ, ਪਰ ਸਾਡੇ ਸਕੂਲ ਵੀ ਜਿਹੜੇ ਨੇਗੇ ਉਹ ਇੰਟਰਨੈਸ਼ਨਲ ਲੈਵਲ ਦੇ ਬਣਨ, ਉਹਦੇ ਵੱਲ ਸਾਡੇ ਲਗਾਤਾਰ ਕਦਮ ਨੇ ਉਹ ਜਾਰੀ ਨੇਗੇ। ਇਸੇ ਤਰੀਕੇ ਕਿਉਂਕਿ ਇਸ ਤੋਂ ਪਹਿਲਾਂ ਦੋ ਤਿੰਨ ਸਕੂਲਾਂ 'ਚ ਬੱਚਿਆਂ ਨੇ ਬੜੇ ਅੱਛੇ ਸੁਨੇਹੇ ਦਿੱਤੇ ਕਿ ਸਰਕਾਰ ਜਿਹੜੀ ਆ ਉਹ ਨਸ਼ਿਆਂ ਦੇ ਖਿਲਾਫ ਕਿਸ ਤਰ੍ਹਾਂ ਅੱਛੇ ਤਰੀਕੇ ਨਾਲ ਲੱਗੀ ਹੋਈ ਆ। ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਜਿਹੜਾ ਉਹ ਚੱਲ ਰਿਹਾ। ਹੁਣੀ ਮੈਨੂੰ ਸਰਪੰਚ ਸਾਹਿਬਾਨ ਦੱਸ ਰਹੇ ਸੀਗੇ ਕਿ ਪੁਲਿਸ ਇੰਚਾਰਜ ਸਾਹਿਬਾਨ ਜਿਹੜੇ ਇੱਥੇ ਲੱਗੇ ਨੇਗੇ, ਉਹ ਲਗਾਤਾਰ ਦਿਨ ਰਾਤ ਨਸ਼ਾ ਤਸਕਰਾਂ ਨੂੰ ਕਾਬੂ ਕਰਨ 'ਚ ਲੱਗੇ ਰਹਿੰਦੇ ਨੇ, ਲਗਾਤਾਰ ਨਸ਼ੇ ਨੂੰ ਖਤਮ ਕਰਨ 'ਚ ਲੱਗੇ ਰਹਿੰਦੇ ਨੇਗੇ। ਇੱਥੋਂ ਪਤਾ ਲੱਗਦਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, ਉਹ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਕਿੰਨੀ ਤੇਜ਼ੀ ਦੇ ਨਾਲ ਔਰ ਕਿੰਨੇ ਅੱਛੇ ਤਰੀਕੇ ਦੇ ਨਾਲ, ਸਾਰਥਕ ਤਰੀਕੇ ਦੇ ਨਾਲ ਕੰਮ ਕਰ ਰਹੀ ਆ। ਕਿਉਂਕਿ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਨਸ਼ਾ ਬਾਰਡਰ ਤੋਂ ਪਾਰ, ਕਿਉਂਕਿ ਪੰਜਾਬ ਦਾ ਲਗਭਗ ਪੰਜ ਸੌ ਕਿਲੋਮੀਟਰ ਬਾਰਡਰ ਜਿਹੜਾ ਉਹ ਪਾਕਿਸਤਾਨ ਨਾਲ ਲੱਗਦਾਗਾ ਔਰ ਪਾਕਿਸਤਾਨ ਨਾਲ ਲੱਗਣ ਦੇ ਨਾਲ ਬਾਰਡਰ ਤੋਂ, ਸਰਹੱਦੋਂ ਪਾਰ ਨਸ਼ਾ ਤੇ ਹਥਿਆਰ ਆਉਂਦੇ ਨੇਗੇ। ਸੋ ਅਸੀਂ ਤਾਂ ਐਂਟੀ ਡਰੋਨ ਸਿਸਟਮ, ਕਿਉਂਕਿ ਅੱਜ ਕੱਲ੍ਹ ਡਰੋਨ ਦੇ ਰਾਹੀਂ ਡਰੋਨ ਦੇ ਰਾਹੀਂ ਨਸ਼ਾ ਆਉਂਦਾਗਾ, ਸੋ ਉਹ ਡਰੋਨ ਸਿਸਟਮ ਨੂੰ ਜਿਹੜਾ ਪਾਕਿਸਤਾਨ ਜਾਂ ਸਾਡੇ ਵਿਰੋਧੀ ਦੇਸ਼ਾਂ ਨੇ ਖੜਾ ਕੀਤਾ, ਉਹਨੂੰ ਤੋੜਨ ਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਪੰਜਾਬ ਸਰਕਾਰ ਪਰਚੇਜ਼ ਕਰ ਰਹੀ ਆ, ਮੈਂ ਖੁਦ ਜਾ ਕੇ ਉਹਨਾਂ ਦਾ ਨਿਰੀਖਣ ਕਰਕੇ ਆਇਆਗਾ, ਖੁਦ ਜਾ ਕੇ ਮੈਂ ਟੈਸਟ ਕਰਕੇ ਆਇਆਗਾ। ਉਹ ਵੀ ਬੜੇ ਜਲਦੀ ਅਸੀਂ ਡਰੋਨ ਸਿਸਟਮ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਕਰਾਂਗੇ ਤਾਂ ਕਿ ਸਰਹੱਦ ਤੋਂ ਪਾਰ ਜਿਹੜਾ ਨਸ਼ਾ ਆਉਂਦਾਗਾ ਉਹਨੂੰ ਖਤਮ ਕੀਤਾ ਜਾ ਸਕੇ। ਕਿਉਂਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਖੁਦ ਸਿੱਧੀ ਨਿਗਰਾਨੀ ਕਰ ਰਹੇ ਨੇ, ਖੁਦ ਉਹ ਲਗਾਤਾਰ ਇਸ ਗੱਲ ਤੇ ਪੈਣੀ ਨਜ਼ਰ ਰੱਖੀ ਹੋਈ ਆ ਕਿ ਪੰਜਾਬ ਦੇ ਅੰਦਰੋਂ ਅਸੀਂ ਨਸ਼ਾ ਖਤਮ ਕਰਨਾਗਾ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਇੱਕ ਵੱਡੀ ਬੜੀ ਪਾਵਰਫੁਲ ਕਮੇਟੀ ਬਣਾਈ ਆ ਔਰ ਮੈਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਜਾਣਾਗਾ, ਬਹੁਤ ਜਗ੍ਹਾ ਜਾ ਕੇ ਦੇਖਦਾ, ਜਿੱਥੇ ਵੀ ਸਾਨੂੰ ਕੋਈ ਨਸ਼ਾ ਤਸਕਰ ਬਾਰੇ ਜਾਣਕਾਰੀ ਮਿਲਦੀ ਆ, ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਹਾਂ। ਕਿਉਂਕਿ ਮੈਂ ਇਹ ਗੱਲਾਂ ਤਾਂ ਸਾਂਝੀਆਂ ਕਰ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ ਦੇ ਅੰਦਰ, ਸਿਹਤ ਦੇ ਖੇਤਰ ਦੇ ਅੰਦਰ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਲਗਾਤਾਰ ਲੱਗੀ ਹੋਈ ਆ। ਚੌਵੀ ਘੰਟੇ ਅਸੀਂ ਕੰਮ ਕਰ ਰਹੇ ਹਾਂ। ਅੱਜ ਪੰਜਾਬ ਦੇ ਅੰਦਰ ਲਗਭਗ ਛਪੰਜਾ ਹਜ਼ਾਰ ਨੌਕਰੀਆਂ ਜਿਹੜੀਆਂ ਨੇ, ਛਪੰਜਾ ਹਜ਼ਾਰ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਮਿਲ ਚੁੱਕੀਆਂ ਨੇ। ਇਹੀ ਕਾਰਨ ਆ ਕਿ ਫੋਰਨ ਨੂੰ ਜਿਹੜਾ ਬਾਹਰ ਜਾਣ ਦਾ ਟ੍ਰੈਂਡ ਸੀ ਨਾ, ਬੱਚੇ ਬਾਹਰ ਜਾਂਦੇ ਸੀ, ਉਹਨੂੰ ਠੱਲ ਪਈ ਆ, ਉਹਨੂੰ ਰੁਕਾਵਟ ਮਿਲੀ ਆ, ਕਿਉਂਕਿ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਲਗਾਤਾਰ ਨੌਕਰੀਆਂ ਜਿਹੜੀ ਕੱਢ ਰਹੀ ਆ, ਇਸ਼ਤਿਹਾਰ ਜਾਰੀ ਹੋ ਰਹੇ ਨੇ, ਉਹ ਸਾਡੇ ਬੱਚੇ ਜਿਹੜੇ ਨੇਗੇ ਉਹ ਲਗਾਤਾਰ ਉੱਥੇ ਭਰਤੀ ਹੋ ਰਹੇ ਨੇ। ਮੈਂ ਦੇਖ ਰਿਹਾ ਸੀਗਾ, ਮੇਰੇ ਨਾਲ ਪਰਮ ਜਸਪਾਲ ਮਾਨ ਜੀ ਗੱਲ ਕਰ ਰਹੇ ਸੀ ਕਿ ਬੱਚਿਆਂ ਨੇ ਨਾਟਕ ਦੇ ਰਾਹੀਂ ਬੜਾ ਅੱਛਾ ਸੁਨੇਹਾ ਦਿੱਤਾ, ਵਾਤਾਵਰਨ ਨੂੰ ਬਚਾਉਣ ਦਾ ਸੁਨੇਹਾ ਦਿੱਤਾ, ਰੁੱਖ ਲਗਾਉਣ ਦਾ ਸੁਨੇਹਾ ਦਿੱਤਾ। ਕਿਉਂਕਿ ਸਾਨੂੰ ਗੁਰਬਾਣੀ ਦੇ ਰਾਹੀਂ, ਹਾਲਾਂਕਿ ਅਸੀਂ ਸਾਰੇ ਹੀ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹਾਂ, ਹਰ ਰੋਜ਼ ਜਾ ਕੇ ਨਤਮਸਤਕ ਹੁੰਦੇ ਹਾਂ, ਪਰ ਲੇਕਿਨ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਜੋ ਗੁਰਬਾਣੀ ਦੇ ਰਾਹੀਂ ਸਾਨੂੰ ਸਾਡੇ ਗੁਰੂਆਂ ਨੇ ਸੰਦੇਸ਼ ਦਿੱਤਾ, ਉਹਨੂੰ ਮੰਨਣ ਤੋਂ ਅਸੀਂ ਇਨਕਾਰੀ ਹੁੰਦੇ ਹਾਂ।
ਉਹਨੂੰ ਮੰਨਦੇ ਨਹੀਂ ਹੈਗੇ ਕਿਤੇ ਨਾ ਕਿਤੇ। ਪਰ ਲੇਕਿਨ ਬੱਚਿਆਂ ਨੇ ਬਹੁਤ ਅੱਛਾ ਸੰਦੇਸ਼ ਦਿੱਤਾ ਕਿ ਜੇ ਰੁੱਖ ਲਗਾਵਾਂਗੇ, ਵਾਤਾਵਰਨ ਬਚਾਵਾਂਗੇ, ਤਾਂ ਅਸੀਂ ਜਿਹੜਾ ਆਪਣੀ ਜ਼ਿੰਦਗੀ ਨੂੰ ਬਚਾ ਸਕਾਂਗੇ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਬਹੁਤ ਵੱਡਾ ਸੰਦੇਸ਼ ਆ ਪਾਣੀ ਨੂੰ ਬਚਾਉਣ ਦਾ, ਹਵਾ ਨੂੰ ਬਚਾਉਣ ਦਾ, ਧਰਤੀ ਨੂੰ ਬਚਾਉਣ ਦਾ। ਪਰ ਲੇਕਿਨ ਅਸੀਂ ਕਿਤੇ ਨਾ ਕਿਤੇ ਤਿੰਨੇ ਚੀਜ਼ਾਂ ਖਰਾਬ ਕਰ ਰਹੇ ਹਾਂ, ਕਿਉਂਕਿ ਸਾਡੀ ਆਉਣ ਵਾਲੀ ਜਨਰੇਸ਼ਨ ਕੀ ਕਰੂਗੀ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੀ ਕਰਨਗੀਆਂ, ਜੇਕਰ ਅਸੀਂ ਆਪਣੀ ਮਿੱਟੀ ਨਾ ਬਚਾ ਸਕੇ, ਜੇ ਅਸੀਂ ਆਪਣਾ ਪਾਣੀ ਨਾ ਬਚਾ ਸਕੇ, ਜੇ ਅਸੀਂ ਆਪਣੀ ਹਵਾ ਨੂੰ ਦੂਸ਼ਿਤ ਕਰ ਲਿਆ। ਸੋ ਇਹਨਾਂ ਬੱਚਿਆਂ ਨੇ ਬਹੁਤ ਹੀ ਅੱਛਾ ਸੰਦੇਸ਼ ਦਿੱਤਾ ਸਾਨੂੰ ਸਾਰਿਆਂ ਨੂੰ ਕਿ ਸਾਨੂੰ ਵਾਤਾਵਰਨ ਨੂੰ ਬਚਾ ਕੇ ਰੱਖਣਾ ਚਾਹੀਦਾ। ਜੇ ਅਸੀਂ ਵਾਤਾਵਰਨ ਬਚਾਵਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਖੁੱਲੀ ਫਿਜ਼ਾ ਦੇ ਅੰਦਰ ਆਪਣਾ ਜੀਵਨ ਬਸਰ ਕਰ ਸਕਣਗੀਆਂ, ਕਿਉਂਕਿ ਅਸੀਂ ਇਹ ਨਹੀਂ ਕਿ ਮੈਂ ਪੈਦਾ ਹੋਇਆ, ਮੇਰਾ ਅਧਿਕਾਰ ਆ ਸਾਰੇ ਖੇਤਰ ਦੇ ਉੱਤੇ। ਅਸੀਂ ਤਾਂ ਥੋੜੇ ਸਮੇਂ ਲਈ ਆ, ਕੋਈ ਸੱਤਰ ਸਾਲ ਲਈ ਆ ਜਾਂ ਕੋਈ ਅੱਸੀ ਸਾਲ ਲਈ ਆਇਆ, ਕੋਈ ਸੌ ਸਾਲ ਲਈ ਆ। ਇਸ ਕੁਦਰਤ ਦੇ ਕਾਇਨਾਤ ਦੇ ਅੰਦਰ, ਇਸ ਧਰਤੀ ਦੇ ਅੰਦਰ, ਇਸ ਬ੍ਰਹਿਮੰਡ ਦੇ ਅੰਦਰ ਅਸੀਂ ਸੱਤਰ ਅੱਸੀ ਸਾਲ ਲਈ ਜਾਂ ਸੌ ਸਾਲ ਲਈ, ਕੋਈ ਵੱਧ ਵੀ ਹੋ ਸਕਦਾਗਾ, ਉਹਦੇ ਲਈ ਸਾਡਾ ਜੀਵਨ ਆ। ਸੋ ਅਸੀਂ ਇਹ ਕੁਦਰਤੀ ਸਾਧਨਾਂ ਨੂੰ ਖਤਮ ਕਰਨਾ ਸਾਡਾ ਜਿਹੜਾ ਹੈ, ਮੈਂ ਸਮਝਦਾ ਅਧਿਕਾਰ ਨਹੀਂ ਹੈਗਾ। ਹਾਂ, ਇਹਨੂੰ ਇੰਜੋਏ ਕਰਨਾ ਚਾਹੀਦਾ ਇਹਨਾਂ ਅਧਿਕਾਰਾਂ ਨੂੰ, ਪਰ ਲੇਕਿਨ ਅਸੀਂ ਕਿਤੇ ਨਾ ਕਿਤੇ ਇਹਨਾਂ ਦੇ ਖਿਲਾਫ ਜਾ ਕੇ ਕੰਮ ਕਰਦੇ ਹਾਂ। ਸੋ ਸਾਨੂੰ ਸਾਰਿਆਂ ਨੂੰ ਜੋ ਬੱਚਿਆਂ ਨੇ ਸੰਦੇਸ਼ ਦਿੱਤਾਗਾ, ਉਹ ਗੱਲ ਨੂੰ ਵੀ ਮੰਨਣਾ ਚਾਹੀਦਾ। ਸੋ ਮੈਂ ਜ਼ਿਆਦਾ ਤੁਹਾਡਾ ਸਮਾਂ ਨਹੀਂ ਲਵਾਂਗਾ। ਮੈਂ ਤਾਂ ਇਹੀ ਕਹੂੰਗਾ ਕਿ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਆ, ਬੇਸ਼ੱਕ ਤੁਹਾਡੇ ਪਿੰਡ ਵਾਲੇ ਸਰਪੰਚ ਸਾਹਿਬਾਨ ਸਾਰੇ ਬਹੁਤ ਸਾਥ ਦੇ ਰਹੇ ਨੇਗੇ। ਤੁਹਾਨੂੰ ਸਾਰਿਆਂ ਨੂੰ ਮੇਰਾ ਸੱਦਾ ਗਾ ਕਿ ਸਾਰੇ ਜਣੇ ਇਸ ਮੁਹਿੰਮ ਦਾ ਸਾਥੀ ਬਣੋ, ਸਾਰਥੀ ਬਣੋ ਔਰ ਪੰਜਾਬ ਚੋਂ ਆਪਾਂ ਨਸ਼ਿਆਂ ਦਾ ਕੋਹੜ ਜਿਹੜਾ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ ਚਲਾਇਆਗਾ, ਉਹ ਤੋਂ ਪੰਜਾਬ ਨੂੰ ਮੁਕਤ ਬਣਾਈਏ ਔਰ ਦੇਸ਼ ਦਾ ਪੰਜਾਬ ਪਹਿਲਾ ਸੂਬਾ ਬਣੇ ਜਿਹੜਾ ਕਿ ਨਸ਼ਾ ਮੁਕਤ ਹੋਵੇ ਔਰ ਪੰਜਾਬ ਪਹਿਲਾ ਸੂਬਾ ਬਣੇ ਜਿੱਥੇ ਮੈਂ ਸਮਝਦਾ ਐਜੂਕੇਸ਼ਨ ਦੇ ਅੰਦਰ ਕ੍ਰਾਂਤੀਕਾਰੀ ਤਬਦੀਲੀਆਂ ਉਹ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਹੋ ਰਹੀਆਂ ਨੇ। ਸੋ ਤੁਹਾਡਾ ਸਭ ਦਾ, ਖਾਸ ਕਰਕੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਦਾ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮੈਨੂੰ ਇੱਕ ਦੋ ਮੰਗਾਂ ਜਿਹੜੀਆਂ ਨੇਗੀਆਂ ਉਹ ਦੱਸੀਆਂ ਨੇਗੀਆਂ, ਉਹ ਸਾਰੀਆਂ ਮੰਗਾਂ ਮੇਰੇ ਧਿਆਨ 'ਚ ਨੇਗੇ। ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਮੰਗਾਂ ਮੈਂ ਪੂਰੀਆਂ ਕਰੂੰਗਾ, ਕਿਉਂਕਿ ਐਜੂਕੇਸ਼ਨ, ਸਿੱਖਿਆ ਮੇਰੀ ਫਸਟ ਪ੍ਰਾਇੋਰਟੀ ਆ। ਜੇ ਮੈਂ ਅੱਜ ਤੁਹਾਡੇ 'ਚ ਬਤੌਰ ਵਿੱਤ ਮੰਤਰੀ ਖੜਾ, ਜੇ ਮੈਂ ਅੱਜ ਤੁਹਾਡੇ ਵਿੱਚ ਬਤੌਰ ਹਲਕਾ ਐਮਐਲਏ ਦਿੜਬਾ ਦਾ ਦਿੜਬਾ ਖੜਾਂਗਾ, ਤਾਂ ਮੈਂ ਸਮਝਦਾ ਉਹ ਸਿਰਫ ਤੇ ਸਿਰਫ ਸਿੱਖਿਆ ਗਈ, ਐਜੂਕੇਸ਼ਨ ਆ, ਪੜ੍ਹਾਈ ਆ। ਸੋ ਪੜ੍ਹਾਈ ਤੋਂ ਬਿਨਾਂ ਬੱਚਿਓ ਕੁਝ ਨਹੀਂ ਬਣ ਸਕਦਾ। ਜੇ ਜੇਕਰ ਤੁਸੀਂ ਨੇ ਸਾਰਿਆਂ ਨੇ ਅਧਿਆਪਕ ਬਣਨਾ, ਜੱਜ ਬਣਨਾ, ਵਕੀਲ ਬਣਨਾ, ਡਾਕਟਰ ਬਣਨਾ, ਰਾਜਨੇਤਾ ਬਣਨਾ ਜਾਂ ਹੋਰ ਸਰਵਿਸ ਦੇ ਖੇਤਰ ਦੇ ਅੰਦਰ ਜਾਣਾ, ਤਾਂ ਤੁਹਾਨੂੰ ਸਾਰਿਆਂ ਨੂੰ ਅੱਛੇ ਤਰੀਕੇ ਦੇ ਨਾਲ ਪੜ੍ਹਾਈ ਕਰਨੀ ਪਊ। ਮੇਰੀ ਤਾਂ ਤੁਹਾਨੂੰ ਸਾਰੇ ਬੱਚਿਆਂ ਨੂੰ ਅੱਜ ਦੇ ਦਿਨ ਇਹੀ ਇਹੀ ਸਲਾਹ ਗੀ ਕਿ ਸਾਰੇ ਜਾਣੇ ਘਰੇ ਜਾ ਕੇ, ਜਿੱਥੇ ਤੁਹਾਡੇ ਅਧਿਆਪਕ ਸਾਹਿਬਾਨ ਸਕੂਲ ਦੇ ਅੰਦਰ ਹੱਡ ਭੰਨਵੀਂ ਮਿਹਨਤ ਕਰਦੇ ਨੇ, ਬਹੁਤ ਮਿਹਨਤ ਕਰਕੇ ਤੁਹਾਨੂੰ ਪੜ੍ਹਾਉਂਦੇ ਨੇ, ਤੁਸੀਂ ਵੀ ਘਰ ਦੇ ਅੰਦਰ ਜਾ ਕੇ ਘੱਟੋ ਘੱਟ ਚਾਰ ਜਾਂ ਪੰਜ ਘੰਟੇ ਹਰ ਰੋਜ਼ ਪੜ੍ਹਿਆ ਕਰੋ, ਤਾਂ ਕਿ ਤੁਸੀਂ ਸਾਰੇ ਟੌਪਰ ਬਣੋ, ਤੁਸੀਂ ਸਾਰੇ ਵੱਡੀਆਂ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ ਦਾਖਲੇ ਲਵੋ। ਤੁਹਾਡਾ ਪਿੰਡ ਤਾਂ ਨੈਸ਼ਨਲ ਹਾਈਵੇ ਦੇ ਉੱਤੇ ਆ, ਤੁਸੀਂ ਤਾਂ ਚਾਹੇ ਪਟਿਆਲੇ ਦਾਖਲਾ ਲੈ ਲਓ, ਚਾਹੇ ਦਿੱਲੀ ਦਾਖਲਾ ਲੈ ਲਓ, ਚਾਹੇ ਸੰਗਰੂਰ ਦਾਖਲਾ ਲੈ ਲਓ, ਜਿੱਥੇ ਵੀ ਲਓਗੇ ਤੁਹਾਨੂੰ ਤਾਂ ਜਿਹੜੀ ਆ ਬਹੁਤ ਸਾਰੀ ਟਰਾਂਸਪੋਰਟੇਸ਼ਨ ਦਾ ਬੜਾ ਅੱਛਾ ਪ੍ਰਬੰਧ ਹੈਗਾ, ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਤੁਸੀਂ ਸਾਰੇ ਜਣੇ ਹੱਡ ਭੰਨਵੀਂ ਮਿਹਨਤ ਕਰੋ ਤਾਂ ਕਿ ਤੁਸੀਂ ਜਿਹੜਾ ਆਪਣੇ ਆਪਣੇ ਟੀਚੇ ਨੂੰ, ਆਪਣੇ ਆਪਣੇ ਮਕਾਮ ਨੂੰ ਹਾਸਲ ਕਰ ਸਕੋ। ਸੋ ਇੱਕ ਵਾਰ ਫੇਰ ਸਾਰੀ ਪੰਚਾਇਤ ਦਾ, ਵੱਖ-ਵੱਖ ਸਰਪੰਚ ਸਾਹਿਬਾਨ ਦਾ, ਜਿ ਬਾਹਰੋਂ ਆਈਆਂ ਸਰਪੰਚ ਸਾਹਿਬਾਨ ਦਾ, ਸਾਡੇ ਚੇਅਰਮੈਨ ਸਾਹਿਬਾਨ ਦਾ, ਪ੍ਰਿੰਸੀਪਲ ਸਾਹਿਬਾਨ ਦਾ, ਸਾਰੀ ਸੰਗਤ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਸਰ ਦਾ thank you ਕਰਦੀ ਹਾਂ। ਆਪ ਜੀ ਦੇ ਵਿਚਾਰ।